ਆਪਣਾ ਨਾਮ ਜੀ ਪਰਮਵੀਰ ਸਿੰਘ ਹੈ ਜੀ।
ਇਹ ਚੋਰੀ ਹੋਈ ਹੈ, ਕੀ ਘਟਨਾ ਭਲਾ?
ਆਪਾਂ ਰਾਤੀ ਦੁਕਾਨ ਬੰਦ ਕਰਕੇ ਗਏ ਇੱਥੇ ਦੁਕਾਨ ਆਪਣੀ ਆਪਣੇ ਹਾਜੀਪੁਰ ਨਾ ਸੰਧਵਾਲ ਅੱਡੇ 'ਚ ਟਾਇਲ ਸੈਂਟਰੀ ਦੀ, ਤੇ ਰਾਤੀ ਅੱਠ ਕੁ ਵਜੇ ਦੁਕਾਨ ਵਧਾ ਕੇ ਤੇ ਪਿੰਡ ਚਲ ਗਏ ਅਸੀਂ, ਉੱਦਾਂ ਉੱਪਰ ਰਹਿੰਦੇ ਹਾਂ। ਤੇ ਫਿਰ ਸਵੇਰੇ ਜਦੋਂ ਆ ਕੇ ਦੇਖਿਆ ਤੇ ਫਿਰ ਪਤਾ ਲੱਗਿਆ ਕਿ ਰਾਤੀ ਚੋਰੀ ਹੋਈ, ਪਰ ਖਲਾਰਾ ਖਲੂਰਾ ਪਿਆ ਸੀ ਤੇ ਸਮਾਨ ਸਮੂਨ ਥੋੜਾ ਗਿਆ ਵੀ, ਕੈਸ਼ ਸੀਗਾ ਥੋੜਾ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ, ਕਿੰਨਾ ਕੁ ਮਤਲਬ ਚੋਰੀ ਕਰਕੇ ਲੈ ਗਏ ਉੱਤੇ?
ਅਹ ਚੋਰੀ ਦੇਖੋ ਜੀ ਇੰਨਾ ਕੁ ਲੱਗਿਆ ਅਜੇ ਤੱਕ ਆਈਡੀਆ ਕਿ ਮਤਲਬ ਕੈਸ਼ ਹੈਗਾ ਪੰਜਾਹ ਸੱਠ ਹਜ਼ਾਰ ਤੋਂ ਉੱਪਰ ਹੀ ਥੋੜਾ, ਉਹ ਲੈ ਗਏ। ਬਾਕੀ ਸਮਾਨ ਸਮੂਨ ਦੇ ਤੋੜ ਭੰਨ ਕੀਤੀ ਥੋੜੀ, ਤੇ ਬਾਕੀ ਹੋਰ ਵੀ ਆਲੇ ਦੁਆਲੇ ਚਾਰ ਪੰਜ ਦੁਕਾਨਾਂ ਘਰਾਂ 'ਚ ਕੀਤੀ ਦੁਕਾਨਾਂ ਚੋਰੀ ਉਹਨਾਂ ਨੇ, ਉੱਥੇ ਵੀ ਲੈ ਗਏ ਸਮਾਨ ਕਾਫੀ ਵਗੈਰਾ।
ਮੰਗ ਕੀ ਕਰਦੇ ਹੋ? ਪੁਲਿਸ ਪ੍ਰਸ਼ਾਸਨ ਆਇਆ ਇੱਥੇ, ਪਹੁੰਚਿਆ?
ਹਾਂਜੀ ਹਾਂਜੀ, ਐਫ ਆਈ ਆਰ ਕਰਾਈ ਸਵੇਰੇ ਥਾਣੇ 'ਚ, ਉਹ ਆਏ ਸੀ ਮੌਕਾ ਦੇਖ ਕੇ ਤੇ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਅਜੇ, ਤੇ ਬਾਕੀ ਦੇਖੋ ਹੁਣ ਅੱਗੇ। ਠੀਕ ਹੈ।
ਮੰਗ ਕੀ ਕਰਦੇ ਹੋ?
ਮੰਗ ਤੇ ਦੇਖੋ ਜੀ, ਚੋਰ ਫੜੇ ਜਾਣ ਹੁਣ, ਬਾਕੀ ਬਾ ਕਾਰਵਾਈ ਬਾਅਦ ਚ ਹੋਏਗੀ ਜੋ ਵੀ ਹੋਏਗੀ।
ਕੀ ਨਾਮ ਆਪਣਾ ਜੀ?
Surinder Singh.
ਇਹ ਕਿਹੜੀ ਸ਼ੋਪ ਤੇ ਆਈ?
Singh Sanitary Tile Store, Hajipur.
ਇਹ ਚੋਰੀ ਬਾਬਤ ਕੀ ਮਾਮਲਾ ਪੂਰਾ?
ਸਵੇਰੇ ਜਦੋਂ ਸ਼ਟਰ ਖੋਲ੍ਹਿਆ ਤੇ ਗੱਲਾ ਮੇਰਾ ਖੁੱਲ੍ਹਾ ਹੋਇਆ ਸੀ ਤੇ ਵਿੱਚੋਂ ਵੀਹ ਕੁ ਹਜ਼ਾਰ ਰੁਪਈਆ ਗਾਇਬ ਸੀ।
ਇਹਦੀ ਕੋਈ ਪੁਲਿਸ ਵੈਰੀ ਪੁਲਿਸ ਰਿਪੋਰਟ ਕੀਤੀ ਹੈ?
ਹਾਂਜੀ ਹਾਂਜੀ, ਪੁਲਿਸ ਰਿਪੋਰਟ ਕੀਤੀ ਹੈ।
ਕੋਈ ਸੀਸੀ ਫੁਟੇਜ ਕੋਈ ਵਗੈਰਾ ਵਿੱਚ ਦਿਖਾਈ ਦਿੱਤਾ ਕਿੰਨੇ ਬੰਦੇ ਆਏ?
ਹਾਂਜੀ, ਤਿੰਨ ਬੰਦੇ ਸੀ।
ਤਿੰਨ ਬੰਦੇ ਸੀਗੇ।
ਹਾਂ, ਮੂੰਹ ਢੱਕੇ ਹੋਏ ਸੀ।
ਤੇ ਨੁਕਸਾਨ ਤੁਹਾਡਾ ਕਿੰਨਾ, ਹੋਰ ਵੀ ਨੁਕਸਾਨ ਹੋਇਆ ਤੇ ਇਕੱਲਾ ਗੱਲੇ ਵਿੱਚੋਂ ਹੀ ਪੈਸੇ ਲਿੱਤੇ ਹੈ?
ਨਹੀਂ, ਹੋਰ ਕੋਈ ਨੁਕਸਾਨ ਨਹੀਂ।
ਚੋਰ ਕਿੱਦਾਂ ਅੰਦਰ ਵੜੇ, ਕੋਈ ਹੈ ਕੋਈ ਪਤਾ ਲੱਗਿਆ?
ਮੌਂਟੀ ਦੇ ਦਰਵਾਜ਼ੇ ਰਾਹੀਂ ਵੜੇ ਸੀ।
ਠੀਕ, ਤਾਂ ਹੁਣ ਮੰਗ ਕੀ ਕਰਦੇ ਹੋ ਪੁਲਿਸ ਕੋਲ?
ਮੰਗ ਕਰਦੇ ਹਾਂ ਕਿ ਚੋਰਾਂ ਨੂੰ ਫੜਿਆ ਜਾਵੇ।
ਆਪਣਾ ਨਾਮ ਜੀ ਪਰਮਵੀਰ ਸਿੰਘ ਹੈ ਜੀ।
ਇਹ ਚੋਰੀ ਹੋਈ ਹੈ, ਕੀ ਘਟਨਾ ਭਲਾ?
ਆਪਾਂ ਰਾਤੀ ਦੁਕਾਨ ਬੰਦ ਕਰਕੇ ਗਏ ਇੱਥੇ ਦੁਕਾਨ ਆਪਣੀ ਆਪਣੇ ਹਾਜੀਪੁਰ ਨਾ ਸੰਧਵਾਲ ਅੱਡੇ 'ਚ ਟਾਇਲ ਸੈਂਟਰੀ ਦੀ, ਤੇ ਰਾਤੀ ਅੱਠ ਕੁ ਵਜੇ ਦੁਕਾਨ ਵਧਾ ਕੇ ਤੇ ਪਿੰਡ ਚਲ ਗਏ ਅਸੀਂ, ਉੱਦਾਂ ਉੱਪਰ ਰਹਿੰਦੇ ਹਾਂ। ਤੇ ਫਿਰ ਸਵੇਰੇ ਜਦੋਂ ਆ ਕੇ ਦੇਖਿਆ ਤੇ ਫਿਰ ਪਤਾ ਲੱਗਿਆ ਕਿ ਰਾਤੀ ਚੋਰੀ ਹੋਈ, ਪਰ ਖਲਾਰਾ ਖਲੂਰਾ ਪਿਆ ਸੀ ਤੇ ਸਮਾਨ ਸਮੂਨ ਥੋੜਾ ਗਿਆ ਵੀ, ਕੈਸ਼ ਸੀਗਾ ਥੋੜਾ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ, ਕਿੰਨਾ ਕੁ ਮਤਲਬ ਚੋਰੀ ਕਰਕੇ ਲੈ ਗਏ ਉੱਤੇ?
ਅਹ ਚੋਰੀ ਦੇਖੋ ਜੀ ਇੰਨਾ ਕੁ ਲੱਗਿਆ ਅਜੇ ਤੱਕ ਆਈਡੀਆ ਕਿ ਮਤਲਬ ਕੈਸ਼ ਹੈਗਾ ਪੰਜਾਹ ਸੱਠ ਹਜ਼ਾਰ ਤੋਂ ਉੱਪਰ ਹੀ ਥੋੜਾ, ਉਹ ਲੈ ਗਏ। ਬਾਕੀ ਸਮਾਨ ਸਮੂਨ ਦੇ ਤੋੜ ਭੰਨ ਕੀਤੀ ਥੋੜੀ, ਤੇ ਬਾਕੀ ਹੋਰ ਵੀ ਆਲੇ ਦੁਆਲੇ ਚਾਰ ਪੰਜ ਦੁਕਾਨਾਂ ਘਰਾਂ 'ਚ ਕੀਤੀ ਦੁਕਾਨਾਂ ਚੋਰੀ ਉਹਨਾਂ ਨੇ, ਉੱਥੇ ਵੀ ਲੈ ਗਏ ਸਮਾਨ ਕਾਫੀ ਵਗੈਰਾ।
ਮੰਗ ਕੀ ਕਰਦੇ ਹੋ? ਪੁਲਿਸ ਪ੍ਰਸ਼ਾਸਨ ਆਇਆ ਇੱਥੇ, ਪਹੁੰਚਿਆ?
ਹਾਂਜੀ ਹਾਂਜੀ, ਐਫ ਆਈ ਆਰ ਕਰਾਈ ਸਵੇਰੇ ਥਾਣੇ 'ਚ, ਉਹ ਆਏ ਸੀ ਮੌਕਾ ਦੇਖ ਕੇ ਤੇ ਕੈਮਰੇ ਵਗੈਰਾ ਚੈੱਕ ਕਰ ਰਹੇ ਆ ਅਜੇ, ਤੇ ਬਾਕੀ ਦੇਖੋ ਹੁਣ ਅੱਗੇ। ਠੀਕ ਹੈ।
ਮੰਗ ਕੀ ਕਰਦੇ ਹੋ?
ਮੰਗ ਤੇ ਦੇਖੋ ਜੀ, ਚੋਰ ਫੜੇ ਜਾਣ ਹੁਣ, ਬਾਕੀ ਬਾ ਕਾਰਵਾਈ ਬਾਅਦ ਚ ਹੋਏਗੀ ਜੋ ਵੀ ਹੋਏਗੀ।
ਕੀ ਨਾਮ ਆਪਣਾ ਜੀ?
Surinder Singh.
ਇਹ ਕਿਹੜੀ ਸ਼ੋਪ ਤੇ ਆਈ?
Singh Sanitary Tile Store, Hajipur.
ਇਹ ਚੋਰੀ ਬਾਬਤ ਕੀ ਮਾਮਲਾ ਪੂਰਾ?
ਸਵੇਰੇ ਜਦੋਂ ਸ਼ਟਰ ਖੋਲ੍ਹਿਆ ਤੇ ਗੱਲਾ ਮੇਰਾ ਖੁੱਲ੍ਹਾ ਹੋਇਆ ਸੀ ਤੇ ਵਿੱਚੋਂ ਵੀਹ ਕੁ ਹਜ਼ਾਰ ਰੁਪਈਆ ਗਾਇਬ ਸੀ।
ਇਹਦੀ ਕੋਈ ਪੁਲਿਸ ਵੈਰੀ ਪੁਲਿਸ ਰਿਪੋਰਟ ਕੀਤੀ ਹੈ?
ਹਾਂਜੀ ਹਾਂਜੀ, ਪੁਲਿਸ ਰਿਪੋਰਟ ਕੀਤੀ ਹੈ।
ਕੋਈ ਸੀ ਫੁਟੇਜ ਕੋਈ ਵਗੈਰਾ ਵਿੱਚ ਦਿਖਾਈ ਦਿੱਤਾ ਕਿੰਨੇ ਬੰਦੇ ਆਏ?
ਹਾਂਜੀ, ਤਿੰਨ ਬੰਦੇ ਸੀ।
ਤਿੰਨ ਬੰਦੇ ਸੀਗੇ।
ਹਾਂ, ਮੂੰਹ ਢੱਕੇ ਹੋਏ ਸੀ।
ਤੇ ਨੁਕਸਾਨ ਤੁਹਾਡਾ ਕਿੰਨਾ, ਹੋਰ ਵੀ ਨੁਕਸਾਨ ਹੋਇਆ ਤੇ ਇਕੱਲਾ ਗੱਲੇ ਵਿੱਚੋਂ ਹੀ ਪੈਸੇ ਲਿੱਤੇ?
ਨਹੀਂ, ਹੋਰ ਕੋਈ ਨੁਕਸਾਨ ਨਹੀਂ।
ਚੋਰ ਕਿੱਦਾਂ ਅੰਦਰ ਵੜੇ, ਕੋਈ ਹੈ ਕੋਈ ਪਤਾ ਲੱਗਿਆ?
ਮੌਂਟੀ ਦੇ ਦਰਵਾਜ਼ੇ ਰਾਹੀਂ ਵੜੇ।
ਠੀਕ, ਤਾਂ ਹੁਣ ਮੰਗ ਕੀ ਕਰਦੇ ਹੋ ਪੁਲਿਸ ਕੋਲ?
ਮੰਗ ਕਰਦੇ ਹਾਂ ਕਿ ਚੋਰਾਂ ਨੂੰ ਫੜਿਆ ਜਾਵੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.